ਭਾਰਤੀ ਜਨਤਾ ਪਾਰਟੀ ਵੱਲੋਂ ਰੋਬਿੰਦਰ ਸਿੰਘ ਚਾਵਲਾ ਨੂੰ ਅੰਮ੍ਰਿਤਸਰ ਲੋਕਲ ਬੋਡੀ ਸੈੱਲ ਅੰਮ੍ਰਿਤਸਰ ਵੈਸਟ ਦਾ ਕੋ ਕੁਨਵੀਰਲ ਨਿਯੁਕਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਜਰਨਲ ਸਕੱਟਰੀ ਜਗਮੋਹਨ ਰਾਜੂ ਨੇ ਰੋਬਿੰਦਰ ਚਾਵਲਾ ਨੂੰ ਨਿਯੁਕਤੀ ਪੱਤਰ ਦੇ ਦਿੱਤਾ ਹੈ। ਇਸ ਮੌਕੇ ਰੋਬਿੰਦਰ ਚਾਵਲਾ ਨੇ ਕਿਹਾ ਕਿ ਉਹਨਾਂ ਨੂੰ ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ ਉਹ ਪਾਰਟੀ ਦਾ ਕੰਮ ਪੂਰੀ ਲਗਨ ਅਤੇ ਮਿਹਨਤ ਨਾਲ ਕਰਾਂਗੇ ਅਤੇ ਭਾਜਪਾ ਲੋਕਲ ਬਾਡੀ ਸੈਲ ਨੂੰ ਅੱਗੇ ਵਧਾਉਣ ਤੇ પ્રયਤਨ ਵੀ ਕਰਾਂਗੇ ਅਤੇ ਆਉਣ ਵਾਲੇ ਲੋਕ ਸਭਾ ਦੇ ਚੋਣਾਂ ਦੇ ਵਿੱਚ ਉਹ ਭਾਜਪਾ ਦੇ ਉਮੀਦਵਾਰ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਉਣਗੇ ਇਸ ਤੋਂ ਇਲਾਵਾ ਉਹਨਾਂ ਨੇ ਕੀ ਕਿਹਾ ਤੁਸੀਂ ਆਪ ਹੀ ਸੁਣੋ ਚਲੋ ਸਭ ਕੀ ਕਰੇ ਦੇਖੋ ਮੋਦੀ ਜੀ ਦੀਆਂ ਜਿੰਨੀਆਂ ਵੀ ਨੀਤੀਆਂ ਨੇ ਮੋਦੀ ਜੀ ਦੀ ਜੋ ਲੀਡਰਸ਼ਿਪ ਹੈ ਮੋਦੀ ਜੀ ਦਾ ਜੋ ਵਿਜ਼ਨ ਹੈ ਪੰਜਾਬ ਦੇ ਲਈ ਮੋਦੀ ਜੀ ਦਾ ਜੋ ਉਹਨਾਂ ਨੇ ਇੱਕ ਹੀਰਾ ਇੱਥੇ ਅੰਮ੍ਰਿਤਸਰ ਲਈ ਤਰਨਜੀਤ ਸੰਧੂ ਜੀ ਦੇ ਰੂਪ ਚ ਭੇਜਿਆ ਹੈ ਉਹਨਾਂ ਕਰਕੇ ਸਾਰੇ ਹੀ ਬਹੁਤ ਹੀ ਸਮਾਜ ਦੇ ਅਲੱਗ-ਅਲੱਗ ਵਰਕਰ ਅੱਛੇ-ਅੱਛੇ ਇਨਸਾਨ ਪਰਸਨੈਲਿਟੀਆਂ ਮੋਦੀ ਜੀ ਦੀ ਪਾਰਟੀ ਨਾਲ ਬੀਜੇਪੀ ਨਾਲ ਜੁੜ ਰਹੇ ਨੇ ਅੱਜ ਅਸੀਂ ਚਾਵਲਾ ਜੀ ਨੂੰ ਵੀ ਸਮਾਨਿਤ ਕੀਤਾ ਕਿਉਂਕਿ ਉਹ ਬਹੁਤ ਵੱਡੇ ਇੱਕ ਸਾਡੇ ਸਾਥੀ ਬੀਜੇਪੀ ਚ ਅੱਜ ਜੁਆਇਨ ਹੋਏ ਨੇ ਔਰ ਸਾਨੂੰ ਬਹੁਤ ਭਰੋਸਾ ਉਹਨਾਂ ਤੇ ਨਾ ਕੇਵਲ ਹੌਲੀ ਸਿਟੀ ਪਰ ਪੂਰੇ ਇਸ ਇਲਾਕੇ ਦੇ ਵਿੱਚ ਸੇਵਾ ਤਾਂ ਕਰਨਗੇ ਪਰ ਨਾਲ ਹੀ ਸਾਡੇ ਜਿਹੜੇ ਨਵੇਂ ਕੈਂਡੀਡੇਟ ਕੋਸ਼ਿਸ਼ ਹੋਏ ਨੇ ਤਰਨਜੀਤ ਸੰਧੂ ਜੀ ਨੂੰ ਉਹਨਾਂ ਨੂੰ ਜਤਾਂ ਚ ਪੂਰੀ ਪਾਰਟੀ ਦੀ ਮਦਦ ਕਰਨਗੇ। ਪਹਿਲੀ ਵਾਰੀ ਦੇਖੋ ਵਿਚਰ ਵੀ ਰਹੇ ਤੁਸੀਂ ਨਹੀਂ ਦੇਖੋ ਜਿਹੜਾ ਵੋਟਰ ਹੈ ਡੈਮੋਕ੍ਰੇਸੀ ਚ ਉਹ ਬਿਲਕੁਲ ਰੱਬ ਹੈ। ਮੈਂ ਇਹ ਨਹੀਂ ਕਹਾਗਾ ਕਿਸੇ ਕੋਲ ਗਲਤੀ ਹੋਈ ਹੈ ਕਿ ਨਹੀਂ ਹੋਈ ਹੈ ਪਰ ਮੈਂ ਇਹ ਜ਼ਰੂਰ ਕਹਾਗਾ ਕਿ ਵੋਟਰ ਨੂੰ ਅਪੀਲ ਕਰਾਂਗਾ ਕਿ ਜੇ ਅੰਮ੍ਰਿਤਸਰ ਦੇ ਵਿੱਚ ਉਹ ਤਰਨਜੀਤ ਸੰਧੂ ਜੀ ਨੂੰ ਜਿਤਾਉਂਦੇ ਨੇ ਤੇ ਅੰਮ੍ਰਿਤਸਰ ਦਾ ਪਲਾ ਹੋਏਗਾ ਹੀ ਹੋਏਗਾ ਲੇਕਿਨ ਪੰਜਾਬ ਦੇ ਵਿੱਚ ਵੀ ਇੱਕ ਅੱਛਾ ਨੇਤਾ ਜੋ ਮੋਦੀ ਜੀ ਨੇ ਖੁਦ ਚੁਣ ਕੇ ਇੱਕ ਹਿਰਾਇਥੇ ਭੇਜਿਆ ਉਹ ਅੰਮ੍ਰਿਤਸਰ ਦੀ ਤਰੱਕੀ ਔਰ ਪੰਜਾਬ ਦੀ ਤਰੱਕੀ ਦੇ ਵਿੱਚ ਵੱਡਾ ਇੱਕ ਯੋਗਦਾਨ ਦੇ ਪਾਣਗੇ ਜੀ ਅਗਰੀ ਕਰਦਾ ਜੀ ਐਤ ਕੀ ਅੰਮ੍ਰਿਤਸਰ ਦਾ ਹਰ ਇਨਸਾਨ ਹਰ ਜੋ ਵੀ ਅਸਲੇ ਵੋਟਰ ਹੈ ਉਹ ਅਗਰ ਅੰਮ੍ਰਿਤਸਰ ਦੀ ਤਰੱਕੀ ਚਾਹੁੰਦਾ ਹੈ ਤੇ ਸੰਧੂ ਸਾਹਿਬ ਨੂੰ ਵੋਟ ਪਾ ਕੇ ਉਹਨਾਂ ਨੂੰ ਜ਼ਰੂਰ ਜਿਤਾਵੇ ਔਰ ਉਹਦੇ ਵਿੱਚ ਹੀ ਸਾਰੇ ਅੰਮ੍ਰਿਤਸਰ ਦੀ ਬਹੁਤ ਤਰੱਕੀ ਆ ਗਈ ਹੈ ਜਿੱਦਣ ਬਿਲਕੁਲ ਮੇਰਾ ਮੈਂ ਤਹਿ ਦਿਲੋਂ ਇਸ ਚੀਜ਼ ਨੂੰ ਮੰਨਣਾ ਵਾਂ ਕਿ ਸੰਧੂ ਸਾਹਿਬ ਤੋਂ ਵਧੀਆ ਕੈਂਡੀਡੇਟ ਹੋਰ ਕੋਈ ਹੋ ਹੀ ਨਹੀਂ ਸਕਦਾ ਸੀਗਾ ਚੌਲਾ ਸਾਹਿਬ ਅੱਜ ਦੇ ਬਿਲਕੁਲ ਜੀ ਦਿਲੋਂ ਜਾਨੋਂ ਤਹਿ ਦਿਲੋਂ ਮੈਂ ਜਿੱਥੋਂ ਤੱਕ ਹੋ ਸਕੇਗਾ ਔਰ ਪੂਰਾ ਪਾਰਟੀ ਦੇ ਨਾਲ ਸਹਿਯੋਗ ਕਰਾਂਗਾ ਮੋਦੀ ਮੋਦੀ ਦੀ ਗਾਰੰਟੀ ਹੈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ